ਤੇ ਇਹ ਸਾਡੇ ਪਰਿਵਾਰ ਹੀ, ਸਾਡੇ ਪੱਟੀ ਹਲਕੇ ਦੇ ਹੀ ਪਰਿਵਾਰ ਨੇ। ਪਾਰਲੇ ਜੱਲੋਕੇ ਪਿੰਡ ਹੈ, ਇੱਕ ਜੱਲੋਕੇ ਸਾਡੇ ਬੰਨ੍ਹ ਤੋਂ ਦੂਜੇ ਬੰਨੇ ਆ ਪੱਟੀ ਵਾਲੇ ਪਾਸੇ, ਤੇ ਇੱਕ ਇਹ ਪਾਰਲੇ ਜੱਲੋਕੇ ਦਰਿਆ ਦੇ ਵਿੱਚ ਹੀ ਵਸਿਆ। ਤੇ ਲਗਭਗ ਪੱਟੀ ਵਾਲੇ ਬੰਨ੍ਹ ਤੋਂ ਇਹ ਅੰਦਰ ਨੂੰ ਆ ਕੇ 4 ਕਿਲੋਮੀਟਰ ਅੰਦਰ ਨੂੰ ਆ ਜਾਂਦਾ ਇਹ ਪਿੰਡ ਪਾਰਲੇ ਜੱਲੋਕੇ। ਤੇ ਇਹਨਾਂ ਦੀਆਂ ਵੋਟਾਂ ਸਾਡੇ ਪੱਟੀ ਹਲਕੇ 'ਚ ਆ, ਤੇ ਉਦੋਂ ਗਾਂਹ ਫਿਰੋਜ਼ਪੁਰ ਸ਼ਹਿਰੀ ਹਲਕਾ ਸ਼ੁਰੂ ਹੋ ਜਾਂਦਾ। ਕਾਲੇ ਕੇ, ਹਥਾੜ, ਹੋਰ ਪਿੰਡ ਆ ਜਾਂਦੇ ਇੱਧਰ ਨੂੰ, ਜਿਹੜਾ ਫਿਰੋਜ਼ਪੁਰ ਸ਼ਹਿਰੀ ਦਾ ਏਰੀਆ। ਤੇ ਇੱਥੇ ਪਾਰਲੇ ਜੱਲੋਕੇ ਉਰਾਂ ਵੀ ਜਿਹੜੇ ਫਿਰੋਜ਼ਪੁਰ ਸ਼ਹਿਰੀ ਦੇ ਵੀ ਜਿਹੜੇ ਪਿੰਡ ਦੇ ਲੋਕ ਬੈਠੇ ਤੇ ਬੈਂਕਾਂ ਦੇ ਵਿੱਚ, ਦਰਿਆ ਦੇ ਵਿੱਚ, ਤੇ ਉਹਨਾਂ ਦੇ ਤਕਰੀਬਨ ਪਰਿਵਾਰ ਵੀ, ਬੱਚੇ ਵੀ, ਪਸ਼ੂ ਵੀ ਆਪਦੇ ਘਰਾਂ 'ਚ ਰੱਖ ਕੇ ਬੈਠੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਵੇਖੋ ਸਾਰੇ ਆਸੇ-ਪਾਸੇ ਅਸੀਂ ਵੇਖਿਆ ਪਾਣੀ ਪਾਣੀ ਆ, ਸਿਰਫ ਘਰ ਥੋੜ੍ਹੇ ਜਿਹੇ ਉੱਚੀ ਜਗ੍ਹਾ ਤੇ ਬਣਾਏ ਆ, ਘਰਾਂ 'ਚ ਪਾਣੀ ਨਹੀਂ ਵੜਿਆ, ਬੰਨ੍ਹ ਬੁੰਨ ਲਾ ਕੇ ਬਚਾਏ ਆ ਘਰ। ਬਾਕੀ ਘਰਾਂ ਦੇ ਆਸੇ-ਪਾਸੇ 7-7, 8-8 ਫੁੱਟ ਪਾਣੀ ਚੜ੍ਹਿਆ ਤਾਂਹ ਤੱਕ। ਵੇਖੋ ਪਾਣੀ ਦੇ ਵਿੱਚ, ਕਿਉਂਕਿ ਦਰਿਆ ਦਾ ਪਾਣੀ ਚੱਲਣ ਡਿਆ, ਇਹਦੇ 'ਚ ਸੱਪ ਵੀ ਆਉਣੇ ਆ, ਇਹ 'ਚ ਹੋਰ ਕਈ ਤਰ੍ਹਾਂ ਦੇ ਜਾਨਵਰ ਆਉਣੇ ਆ, ਤੇ ਹਰ ਜਾਨਵਰ ਦੀ ਕੋਸ਼ਿਸ਼ ਹੁੰਦੀ ਵੀ ਮੈਂ ਸੁੱਕੇ ਪਾਸੇ ਜਾਵਾਂ। ਤੇ ਚਲੋ ਘਰ ਛੱਡਣਾ ਬੜਾ ਔਖਾ, ਚਿੜੀਆਂ ਕਾਂ ਨਹੀਂ ਆਪਦਾ ਘਰ ਛੱਡਦੇ, ਬੜਾ ਪਿਆਰ। ਮੈਂ ਉੱਥੇ ਜਦੋਂ ਪਹਿਲੇ ਘਰ ਗਏ ਆ, ਮੈਂ ਜੱਲੋਕੇ ਆਉਂਦੇ ਆ, ਤੇ ਉੱਥੇ ਛੋਟੇ ਛੋਟੇ ਬੱਚੇ ਸੀ, ਇੱਕ ਛੋਟੀ ਜਿਹੀ ਬੱਚੀ ਸੀ 5-6 ਸਾਲ ਦੀ ਤੇ ਇੱਕ 8-9 ਸਾਲ ਦੀ ਬੱਚੀ ਸੀ। ਮੈਂ ਦੋਵਾਂ ਨੂੰ ਕਿਹਾ ਵੀ ਆਓ ਚੱਲੀਏ, ਤੇ ਉਹ ਕਹਿੰਦੀਆਂ ਨਹੀਂ ਅਸੀਂ ਨਹੀਂ ਜਾਣਾ। ਤੇ ਮੈਂ ਕਿਹਾ ਤੇਰੇ ਦਾਦੂ ਨੂੰ, ਤੇਰੀ ਦਾਦੀ ਨੂੰ, ਤੇਰੇ ਮੰਮੀ ਨੂੰ, ਡੈਡੀ ਨੂੰ, ਸਾਰਿਆਂ ਨੂੰ ਲੈ ਜਾਈਏ ਫਿਰ। ਉਹ ਨਿੱਕੀਆਂ ਜਿਹੀਆਂ ਕੁੜੀਆਂ ਕਹਿੰਦੀਆਂ ਫਿਰ ਵੀ ਨਹੀਂ ਅਸੀਂ ਜਾਣਾ, ਵੀ ਇੰਨਾ ਘਰ ਨਾਲ ਮੋਹ ਤੇ ਹੁੰਦਾ। ਪਰ ਬੇਨਤੀ ਇਹ ਆ ਵੀ ਜਿਹੜੇ ਛੋਟੇ ਬੱਚੇ ਆ ਨਾ, ਜਿਵੇਂ ਆਹ ਛੋਟੇ ਛੋਟੇ ਬੱਚੇ ਆ, 12-13 ਸਾਲ ਤੱਕ ਦੀ ਉਮਰ ਤੱਕ ਦੇ ਛੋਟੇ, ਮਤਲਬ ਕਹਿ ਲਓ ਵੀ ਛੋਟੇ 2 ਸਾਲ ਦੇ, 4 ਸਾਲ ਦੇ, 5 ਸਾਲ ਦੇ, ਚਲੋ ਜਿਹੜਾ ਦੁੱਧ ਚੁੰਘਦਾ ਬੱਚਾ ਉਹ ਤੇ ਮਾਂ ਨਾਲ ਹੀ ਰਹਿਣਾ। ਤੇ ਮੈਂ ਇਹ ਬੇਨਤੀ ਕਰੂੰਗਾ ਵੀ ਮਾਵਾਂ ਨਾਲ ਲੈ ਕੇ 12-13 ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਲੈ ਕੇ ਬਾਹਰ ਜਿੱਥੇ ਵੀ ਕਹਿਣਗੇ ਅਸੀਂ ਰਿਸ਼ਤੇਦਾਰਾਂ ਕੋਲ ਭੇਜਣਾ, ਰਿਸ਼ਤੇਦਾਰਾਂ ਕੋਲ ਛੱਡ ਆਵਾਂਗੇ। ਜੇ ਕੋਈ ਨਹੀਂ ਰਹਿਣ ਨੂੰ ਇੰਤਜ਼ਾਮ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ। ਤਾਂ ਮੈਂ ਤਾਂ ਗੱਲ ਕਰਨ ਲੱਗਾ ਵਾਂ, ਅੱਜ ਦੀ ਘਟਨਾ ਹੈ, ਇੱਥੇ ਹੀ ਦਰਿਆ ਦੇ ਵਿੱਚ ਢਾਬਸਰ ਵਾਲੇ ਬਾਬਿਆਂ ਦਾ ਗੁਰਦੁਆਰਾ ਸਾਹਿਬ ਆ। ਉਸ ਗੁਰਦੁਆਰਾ ਸਾਹਿਬ ਤੋਂ ਬਾਬੇ ਪਾਣੀ ਆਇਆ ਜ਼ਿਆਦਾ ਕਰਕੇ, ਅਜੇ ਗੁਰਦੁਆਰਾ ਸਾਹਿਬ ਦੇ ਅੰਦਰ ਉੱਚੀ ਜਗ੍ਹਾ ਤੇ ਪਾਣੀ ਨਹੀਂ ਚੜ੍ਹਿਆ। ਵੈਸੇ ਪਾਣੀ ਜਿੱਥੇ ਪੱਠੇ ਪੁੱਠੇ ਸਬਜ਼ੀ ਬੀਜੀ ਉੱਥੇ ਚੜ੍ਹ ਗਿਆ। ਤੇ ਬਾਬਾ ਜੀ ਨੇ ਆਪਦਾ ਜਿਹੜਾ ਘੋੜਿਆਂ ਦਾ ਦਲ ਆ ਉਹ ਸਾਰਾ ਬੁਰਜ ਪੂਹਲੇ ਲੈ ਗਏ। ਉਹ ਬੁਰਜ ਪੂਹਲੇ ਤੋਂ ਦੋ ਛੋਟੇ ਛੋਟੇ ਬੱਚੇ 10-10, 11-11 ਸਾਲ ਦੇ, ਉਹ ਘੋੜੇ ਵੇਖਣ ਆ ਗਏ। ਉਹ ਘੋੜੇ ਉੱਥੇ ਇਹਨਾਂ ਬੱਧੇ ਸੀ, ਲਾਗੇ ਭੱਠਾ ਸੀ ਬੁਰਜ ਪੂਹਲੇ ਪਿੰਡ। ਭੱਠੇ ਵਾਲਿਆਂ ਨੇ ਕਿਤੇ ਟੋਆ ਪੁੱਟਿਆ ਸੀ 4-5 ਫੁੱਟ ਡੂੰਘਾ ਕਿਤੇ ਪਹਿਲਾਂ, ਤੇ ਉਹਨਾਂ ਉਹਨੂੰ ਪੂਰ ਕੇ ਮਿੱਟੀ ਪੱਧਰ ਕਰਤਾ। ਉਹ ਪੱਧਰ ਕਰਤਾ ਤੇ ਉਹ ਜਦੋਂ ਹੁਣ ਬਰਸਾਤ ਪਈ ਆ, ਉਹ ਪੋਲਾ ਹੋ ਗਿਆ, ਉਹ 'ਚ ਪਾਣੀ ਖੜ੍ਹਾ ਸੀ। ਉਹ ਬੱਚੇ ਘੋੜੇ ਵੇਂਹਦੇ ਵੇਂਹਦੇ, ਉਹ ਦੋਵੇਂ ਮੁੰਡੇ ਸੀ, ਉਹ ਉਸ ਟੋਏ ਦੇ ਵਿੱਚ ਵੜ ਗਏ ਤੇ ਕਿਸੇ ਨੇ ਵੇਖਿਆ ਨਹੀਂ, ਤੇ ਦੋਵਾਂ ਬੱਚਿਆਂ ਦੀ ਥੋੜ੍ਹੇ ਜਿਹੇ 4-5 ਫੁੱਟ ਪਾਣੀ 'ਚ ਹੀ ਡੁੱਬਣ ਨਾਲ ਮੌਤ ਹੋ ਗਈ। ਕਿਉਂਕਿ ਛੋਟੇ ਬੱਚੇ ਨੂੰ ਸਮਝ ਨਹੀਂ ਹੁੰਦੀ, ਪਤਾ ਨਹੀਂ ਹੁੰਦਾ। ਘਰਾਂ ਦੇ ਬਾਹਰ ਆਪਣੇ ਪਾਣੀ ਆ, ਜੇ ਬਾਈ ਚਾਂਸ ਆਪਾਂ ਭਾਵੇਂ ਜਿੰਨਾ ਮਰਜ਼ੀ ਧਿਆਨ ਰੱਖੀਏ, ਕਿਤੇ ਖੇਡਦਾ ਖੇਡਦਾ ਬੱਚਾ ਬਾਹਰ ਚੱਲ ਜੇ ਤੇ ਪਾਣੀ ਤੇ ਬਾਹਰ 10-10, 12-12 ਫੁੱਟ ਪਾਣੀ ਚੱਲਣ ਡਿਆ।
ਇਸ ਕਰਕੇ ਮੇਰੀ ਬੇਨਤੀ ਆ ਕਿ ਬੱਚੇ ਆਪਣੀ ਸਭ ਤੋਂ ਵੱਡੀ ਜਾਇਦਾਦ ਬੱਚੇ ਆ। ਬੱਚੇ ਆਪਣੇ, ਇਹੋ ਬੱਚੇ ਪੜ੍ਹ ਲਿਖ ਕੇ ਕੋਹੇ ਨੂਰ ਹੀਰੇ ਬਣ ਜਾਣੇ ਆ। ਇਹਨਾਂ ਨਾਲ ਮੈਂ ਅੱਗੇ ਗੱਲਾਂ ਕਰਦਾ ਆ ਰਾਹ ਦੇ ਵਿੱਚ ਵੀ ਪੁੱਤ ਪੜ੍ਹ ਲਿਖ ਕੇ ਅਫਸਰ ਬਣ ਜਿਓ, ਇਹ ਪਾਣੀ ਤੇ ਦਰਿਆਵਾਂ ਦੇ ਵਿੱਚ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਆ। ਤੇ ਆਪਾਂ ਪੜ੍ਹ ਲਿਖ ਕੇ ਅਫਸਰ ਬਣ ਜਾਣਾ ਤੇ ਅਫਸਰ ਬਣ ਕੇ ਆਪਾਂ ਆਪਦੇ ਪਰਿਵਾਰ ਦਾ, ਆਪਦੇ ਇਲਾਕੇ ਦਾ, ਆਪਦੇ ਵੱਡ ਵਡੇਰਿਆਂ ਦਾ ਨਾਂ ਰੋਸ਼ਨ ਕਰਨਾ। ਤੇ ਮੇਰੀ ਫੇਰ ਇੱਕ ਵਾਰ ਸਾਰੇ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਆ, ਤਕਰੀਬਨ ਹੀ ਇਹਨਾਂ ਪਿੰਡਾਂ ਦੇ ਵਿੱਚ ਨਾ ਬਹੁਤ ਪਰਿਵਾਰ ਘਰਾਂ ਦੇ ਵਿੱਚ ਬੈਠੇ ਆ, ਪਸ਼ੂ ਵੀ ਘਰਾਂ ਦੇ ਵਿੱਚ ਹੀ ਆ। ਚਲੋ ਪਸ਼ੂ ਨਹੀਂ ਕੱਢਣੇ, ਵੱਡਿਆਂ ਨੇ ਰਹਿਣਾ ਘਰਾਂ 'ਚ ਬਹਿ ਲੈਣ, ਪਰ ਛੋਟੇ ਬੱਚਿਆਂ ਨੂੰ ਜ਼ਰੂਰ ਘਰਾਂ 'ਚੋਂ ਆਪਦੇ ਰਿਸ਼ਤੇਦਾਰਾਂ ਕੋਲ ਲੈ ਜਾਓ। ਵੇਖੋ ਘੜੀ ਦੇ ਘੁੱਸਿਆਂ 100 ਕੋਹ ਤੇ ਜਾ ਪਈਦਾ ਤੇ ਕਈ ਵਾਰ ਨਿੱਕੀ ਜਿਹੀ ਜਿਹੜੀ ਆਪਣੀ ਅਣਗਹਿਲੀ ਹੈ ਨਾ, ਉਹਦੇ ਕਰਕੇ ਇਹੋ ਜਿਹਾ ਖਮਿਆਜਾ ਭੁਗਤਣਾ ਪੈਂਦਾ, ਸਾਰੀ ਉਮਰ ਬੰਦਾ ਪਛਤਾਉਂਦਾ। ਤੇ ਮੈਂ ਇਹੋ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਜ਼ਰੂਰ ਪਹੁੰਚਾਓ। ਤੇ ਇੱਕ ਨਾਲ ਮੈਂ ਇਹ ਵੀ ਗੱਲ ਕਰਨੀ ਚਾਹੁੰਦਾ, ਕਈ ਨਾ ਵੀਰ ਸਾਡੇ ਕਹਿ ਦਿੰਦੇ ਆ ਵੀ ਇਹ ਜੀ ਸਰਕਾਰ ਐਕਵਾਇਰ ਕਰ ਲੇ, ਵਿੱਚ ਨਹਿਰ ਬਣਾ ਦੇ ਕੋਈ 5, 7, 10 ਕਿੱਲਿਆਂ ਦੇ ਵਿੱਚ। ਆ ਵੇਖੋ, ਅਸੀਂ ਤੇ ਵੇਂਹਦੇ ਆਏ ਆ, 8 ਕਿਲੋਮੀਟਰ ਲੰਮਾ ਪਾਣੀ ਚੱਲਣ ਡਿਆ ਪੱਟੀ ਵਾਲੇ ਬੰਨ੍ਹ ਤੋਂ ਇਹ ਬੰਨ੍ਹ ਤੱਕ। ਤੇ ਜਿੱਥੇ ਖੜ੍ਹੇ ਆ, ਇਹ ਫਿਰੋਜ਼ਪੁਰ ਦੇ ਬੰਨ੍ਹ ਦੇ ਨਾਲ ਹੀ ਅਸੀਂ ਖੜ੍ਹੇ ਆ ਇੱਥੇ। ਤੇ ਕਿਤੇ 20 ਫੁੱਟ ਡੂੰਘਾ ਪਾਣੀ ਆ, ਕਿਤੇ 30 ਫੁੱਟ, ਕਿਤੇ 50 ਫੁੱਟ ਡੂੰਘਾ ਵੀ ਹੋਊ। ਵੀ ਇੰਨਾ ਪਾਣੀ ਚੱਲਣ ਡਿਆ 8 ਕਿਲੋਮੀਟਰ ਲੰਮੇ 'ਚ, ਤੇ ਐਵੇਂ ਕਹਿ ਦੇਣਾ ਵੀ ਉਹ ਨਹਿਰ ਦੇ ਵਿੱਚ ਪਾਣੀ ਚੱਲ ਜੂ, ਦਰਿਆਵਾਂ ਨੂੰ ਕਦੀ ਜਿਵੇਂ ਕਹਿੰਦੇ ਨੱਕੇ ਨਹੀਂ ਲੱਗਦੇ, ਉਹ ਗੱਲ ਆ ਵੀ ਇੰਨਾ ਜ਼ਿਆਦਾ ਪਾਣੀ ਜਿਹੜਾ 8 ਕਿਲੋਮੀਟਰ 'ਚ ਚੱਲਣ ਡਿਆ, ਇਹ 5, 7, 10 ਕਿੱਲਿਆਂ ਦੀ ਨਹਿਰ 'ਚ ਕਿੱਥੋਂ ਚੱਲ ਜੂਗਾ? ਹੁਣ 22,000 ਕਿਊਸਿਕ ਦੋਵਾਂ ਨਹਿਰਾਂ 'ਚ ਪਾਣੀ ਚੱਲਦਾ, ਫੁੱਲ ਭਰ ਕੇ ਜਦੋਂ ਚੱਲਦੀਆਂ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ। ਤੇ ਅੱਜ ਜਿਹੜਾ 2,63,000 ਕਿਊਸਿਕ ਪਾਣੀ ਇੱਧਰ ਚੱਲਦਾ ਪਿਆ ਵਾ, ਤੇ ਉਹਦੇ ਤੋਂ ਪਹਿਲਾਂ ਜਦੋਂ 1988 'ਚ ਪਾਣੀ ਆਇਆ, 6,75,000 ਕਿਊਸਿਕ ਪਾਣੀ ਸੀ ਤੇ 6,75,000 ਕਿਊਸਿਕ ਪਾਣੀ ਉਹਦੇ ਤੋਂ ਪਹਿਲਾਂ 1955 'ਚ ਜਦੋਂ ਹੜ੍ਹ ਆਏ ਆ, ਜਦੋਂ ਇਹ ਹਰੀਕੇ ਵਾਲਾ ਹੈੱਡ ਨਵਾਂ ਨਵਾਂ ਬਣਿਆ ਸੀ, ਉਦੋਂ 9 ਲੱਖ ਕਿਊਸਿਕ ਤੋਂ ਉੱਤੇ ਪਾਣੀ ਚੱਲਿਆ ਸੀ। ਤੇ 9 ਲੱਖ ਕਿਊਸਿਕ ਪਾਣੀ ਆ ਅੱਜ ਕਹਿ ਲਓ ਵੀ 22,000 ਕਿਊਸਿਕ ਪਾਣੀ ਚੱਲਦਾ ਦੋ ਨਹਿਰਾਂ 'ਚ। ਤੇ ਇਹ ਦੋਵੇਂ ਨਹਿਰਾਂ ਜਿਹੜੀਆਂ ਵਾ ਲਗਭਗ 3 ਕਿੱਲਿਆਂ ਦੀ ਚੌੜਾਈ 'ਚ ਬਣੀਆਂ, 3 ਕਿੱਲਿਆਂ ਦੀ ਚੌੜਾਈ 'ਚ ਬਣੀਆਂ ਤੇ ਸਿਰਫ ਇਹਦੇ 'ਚ 22,000 ਕਿਊਸਿਕ ਪਾਣੀ ਚੱਲਦਾ। ਤੇ ਜਿਹੜਾ 9 ਲੱਖ ਕਿਊਸਿਕ ਤੋਂ ਵੱਧ ਪਾਣੀ ਚੱਲਣਾ, ਤੇ ਉਹ ਆਪੇ ਹਿਸਾਬ ਲਾ ਲਓ ਵੀ ਕਿਹੜੀ ਨਹਿਰ ਇੰਨੇ ਪਾਣੀ ਨੂੰ ਝੱਲੂਗੀ। ਵੀ ਜਿਹੜੇ ਭਰਾ ਇਵੇਂ ਦੀਆਂ ਗੱਲਾਂ ਕਰਦੇ ਆ, ਵੇਖੋ ਇਹ ਤਰਾਸਦੀ ਆ। ਜਦੋਂ ਬਰਸਾਤ ਹੁੰਦੀ, ਇਹਦੇ 'ਚ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ। ਉਦੋਂ ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜੇ ਲੋੜਵੰਦ ਆ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਆਪਾਂ ਨੂੰ ਜਿਹੜੇ ਲੋਕ ਇਸ ਤਰਾਸਦੀ ਦਾ ਸ਼ਿਕਾਰ ਹੋਏ ਆ ਨਾ, ਉਹ ਇਹੋ ਜਿਹੀਆਂ ਰਾਇ ਨਹੀਂ ਦਿੰਦੇ, ਜਿਹੜੇ ਬਾਹਰ ਬੈਠੇ ਉਹ ਜ਼ਿਆਦੀਆਂ ਰਾਇ ਦਿੰਦੇ ਆ ਕੇ। ਤੇ ਮੈਂ ਇਹੋ ਬੇਨਤੀ ਕਰੂੰਗਾ, ਜਦੋਂ ਇਹੋ ਜਿਹਾ ਕੋਈ ਮਾਹੌਲ ਹੋਵੇ, ਆਪਾਂ ਨੂੰ ਸਗੋਂ ਜਿਹੜੇ ਭੈਣ ਭਰਾ ਇਸ ਤਰ੍ਹਾਂ ਪਾਣੀ ਦੇ ਵਿੱਚ, ਉਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ, ਜੇ ਕੋਈ 100 ਦੀ ਮਦਦ ਕਰਨ ਜੋਗਾ 100 ਰੁਪਈਏ ਦੀ ਕਰਦੇ, ਜੇ ਕੋਈ ਲੱਖ ਦੀ ਮਦਦ ਕਰਨ ਜੋਗਾ ਉਹ ਲੱਖ ਦੀ ਕਰਦੇ। ਇਹ ਵੇਲਾ ਵਾ ਆਪਣਾ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਨ ਦਾ। ਇਹ ਵੇਲਾ ਇਹ ਨਹੀਂ ਵੀ ਨਹਿਰਾਂ ਬਣਾਉਣ ਦਾ, ਜਾਂ ਇਹ ਵੇਲਾ ਇਹ ਨਹੀਂ ਵੀ ਆਪਾਂ ਜਾ ਕੇ ਸਵਾਲ ਜਵਾਬ ਕਰਕੇ ਤੇ ਵੀਡੀਓ ਵਾਇਰਲ ਕਰਨ ਦਾ। ਇੱਥੇ ਆ ਕੇ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਜਿਹੜਾ ਕੋਈ ਵੀ ਕੁਝ ਵੀ ਮਦਦ ਕਰ ਸਕਦਾ, ਐ ਵੇਲੇ ਲੋੜ ਆ ਇਹਨਾਂ ਭੈਣਾਂ ਭਰਾਵਾਂ ਨੂੰ। ਸਰਕਾਰ ਵੀ ਮਦਦ ਕਰਦੀ ਪਈ ਆ।
ਜਾਣ ਦਿਓ।
ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਉਹਨਾਂ ਦੇ ਵੇਖੋ ਮੈਸੇਜ ਤੇ ਹੀ, ਹੁਣ ਮੈਨੂੰ ਮੇਰੇ ਲਗਭਗ 7:30, 8 ਵੱਜ ਗਏ ਹੋਣੇ ਆ। ਅਸੀਂ ਉਹਨਾਂ ਦੇ ਮੈਸੇਜ ਤੇ ਆ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਇਹ ਆਉਂਦੇ ਨਹੀਂ ਸੀ ਤੇ ਇਹਨਾਂ ਨੂੰ ਫੇਰ ਸਮਝਾ ਬੁਝਾ ਕੇ ਇਹਨਾਂ ਨੂੰ ਲੈ ਕੇ ਆਏ ਆ ਵੀ ਬੱਚਿਆਂ ਨੂੰ ਕੱਢੋ। ਅੱਜ ਜੇ ਇਹ ਬੱਚੇ ਆਏ ਆ ਤੇ ਗਾਂਹ ਹੋਰ ਵੀ ਬੱਚਿਆਂ ਨੂੰ ਸਵੇਰੇ ਅਸੀਂ ਜਿੰਨੇ ਪਰਿਵਾਰ ਲਗਭਗ ਮੇਰੇ ਹਿਸਾਬ ਨਾਲ 200-300 ਪਰਿਵਾਰ ਆ, ਜਿਨ੍ਹਾਂ ਦੇ ਬੱਚੇ ਵੀ ਅੰਦਰ ਆ ਦਰਿਆ ਦੇ ਵਿੱਚ, ਤੇ ਘੇਰੇ ਘੇਰੇ ਘਰਾਂ ਦੇ ਪਾਣੀ ਆ, ਸਿਰਫ ਕਈ ਘਰਾਂ 'ਚ ਵੀ ਪਾਣੀ ਆ।
ਉਹ ਸਾਹਮਣੇ
ਉਹ ਜਿਹੜੇ ਇਹੋ ਜਿਹੇ ਘਰ ਆ ਪੰਜ ਸੱਤ ਹੀ ਆ ਜਿਨ੍ਹਾਂ ਦੇ ਅੰਦਰ ਪਾਣੀ ਨਹੀਂ ਵੜਿਆ, ਜਿਨ੍ਹਾਂ ਬੰਨ੍ਹ ਬੁੰਨ ਮਾਰ ਕੇ ਬਚਾਇਆ। ਬਾਕੀ ਜਿਹੜਾ 175, 200 ਘਰ ਆ, ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜਿਆ ਵਾ। ਤੇ ਮੈਂ ਇਹੋ ਹੀ ਬੇਨਤੀ ਕਰੂੰਗਾ ਵੀ ਆਪਦੇ ਬੱਚਿਆਂ ਨੂੰ ਜ਼ਰੂਰ ਸੁਰੱਖਿਅਤ ਥਾਂ ਤੇ ਆਪਦੇ ਭਾਵੇਂ ਰਿਸ਼ਤੇਦਾਰਾਂ ਕੋਲ, ਭਾਵੇਂ ਜੇ ਨਹੀਂ ਕਿਤੇ ਰਹਿਣ ਨੂੰ ਥਾਂ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ, ਪਰ ਛੋਟੇ ਬੱਚਿਆਂ ਨੂੰ ਜ਼ਰੂਰ ਪਾਣੀ ਚੋਂ ਬਾਹਰ ਕੱਢੋ।
ਸਿੱਧਾ ਜਾਣ ਦਿਓ।
ਧੰਨਵਾਦ ਜੀ। ਆ ਵੀ ਜ਼ਰੂਰੀ ਫੜ।
ਲਓ ਜੀ।
ਚਲੋ ਵੀ ਲਿਆਓ, ਹੱਥ ਫੜਾ ਲਓ। ਧਿਆਨ ਨਾਲ।
ਧਿਆਨ ਨਾਲ ਨੰਬਰਦਾਰ ਜੀ।
ਉਹ ਬੰਦੇ ਆਵੇ ਅੱਗੇ, ਆਵੇ ਹੌਲੀ ਜੀ, ਹੌਲੀ ਜੀ, ਹੌਲੀ ਜੀ।
ਥੋੜਾ ਜਿਹਾ ਅੱਗੇ ਆ ਕੇ।
ਉਹ ਬੱਲੇ। ਚਲੋ ਵੀ ਆ ਜਾ ਪੁੱਤ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਬੱਲੇ, ਬੱਲੇ, ਬੱਲੇ। ਲੈ ਪੁੱਤਰਾ, ਬੈਗ ਫੜਾ ਲਾ।
ਇਧਰੋਂ ਕਿਸੇ ਨੇ ਜਾਣਾ ਵਾ?
ਚਲੋ ਆਓ ਮਾਤਾ ਜੀ।
ਮਾਤਾ ਨੂੰ ਉਹ ਵੀਰ, ਪਾਰ ਨੂੰ ਜਾਣਾ ਕਿਸੇ ਨੇ?
ਹੱਥ ਫੜਾ ਲਓ। ਆ ਜਾਓ।
ਹੈਲੋ।
ਉਹ ਬੱਲੇ, ਬੱਲੇ। ਆ ਜਾਓ, ਆ ਜਾਓ, ਆ ਜਾਓ।
ਹੋਰ ਚਾਚਾ, ਠੀਕ ਠਾਕ ਆ?
ਵਧੀਆ, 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 ਤੂੰ ਸੁਣਾ।
ਆ ਜਾਓ, ਧਿਆਨ ਨਾਲ।
ਧਿਆਨ ਨਾਲ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨੰਬਰਦਾਰਾ, ਤੂੰ ਫੋਨ ਲਾ ਮਾੜਾ ਜਿਹਾ ਉਹਨਾਂ ਨੂੰ।
ਹੈਂ? ਲਓ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਉਹ ਬੱਲੇ ਬੱਲੇ।
ਆ ਜਾਓ।
ਧੰਨਵਾਦ ਤੁਹਾਡਾ ਮੰਤਰੀ ਸਾਹਿਬ।
ਨਹੀਂ, ਤੁਸੀਂ ਭਰਾ ਜੀ ਯਾਰ ਸਾਡੇ, ਧੰਨਵਾਦ ਕਾਹਦਾ, ਇਹ ਚ ਕਿਹੜਾ ਧੰਨਵਾਦ ਹੈ? ਸਾਡਾ ਫਰਜ਼ ਬਣਦਾ, ਸਾਡੇ ਬੱਚੇ ਆ ਨਿੱਕੇ ਨਿੱਕੇ।
ਕੋਈ ਨਹੀਂ, ਕੋਈ ਨਹੀਂ, ਆ ਜਾਓ ਮਾਤਾ।
ਹੋਰ ਭਾਊ ਜੀ?
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਭਾਊ ਜੀ। ਬੰਨ੍ਹ ਦੀ ਰਾਖੀ ਕਰੀ ਜਾਂਦੇ ਜੇ?
ਨਹੀਂ, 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 ਨਹੀਂ।
ਨਹੀਂ, ਬੰਨ੍ਹ ਦੀ ਰਾਖੀ
ਤੇ ਬੰਨ੍ਹ ਤੇ ਪਾਣਾ ਗਏ ਸੀ।
ਇਹ ਵੀਰਾ ਤੇਰਾ ਪੁੱਤ ਨਿੱਕਾ?
ਹਾਂਜੀ।
ਅੱਛਾ, ਇਹ ਤੇਰਾ ਵੀਰਾ।
ਇਹ ਆ ਮਾਝੇ ਦੇ ਮਝੈਲ ਮੰਤਰੀ। ਠੀਕ ਆ।
ਚੰਗਾ ਮਾਤਾ।
ਆਪਣੇ ਲਾ ਫੋਨ ਇਹਨਾਂ ਨੂੰ।
ਠੀਕ ਆ, ਮੈਂ ਬਣਵਾ ਦੇਣਾ PGI ਤੋਂ। ਆਪਣਾ ਕਰਨੈਲ ਸਿਆਂ, ਕਰਨੈਲ ਸਿਆਂ।
ਇੱਧਰ ਨੰਬਰਦਾਰ ਗੱਲ ਸੁਣ।
ਇਹ ਮੈਂ ਨਾ, ਮਾਤਾ ਜੀ ਆਖਣ ਡਏ ਵੀ ਮੇਰੀ ਅੱਖ ਬਣਵਾਉਣ ਵਾਲੀ ਆ, ਮੈਂ PGI ਤੋਂ ਆਪੇ ਕਰਾ ਦੂੰ ਸਾਰਾ ਇਲਾਜ ਫ੍ਰੀ ਚ।
ਠੀਕ।
ਤੇ ਤੁਸੀਂ ਬਸ ਮੈਨੂੰ ਦੱਸਣਾ ਕਿੱਦਣ ਜਾਣਾ ਵਾ।
ਠੀਕ ਆ।
ਮੈਂ ਉੱਥੇ PGI time ਬਣਾ ਛੱਡੂੰਗਾ। ਤੇ ਉੱਥੇ ਡਾਕਟਰ ਵੀ ਵਧੀਆ ਨੇ, ਸਾਰੇ ਆਪਣੇ ਦੋਸਤ ਆ।
ਠੀਕ ਹੈ ਜੀ।
ਮੈਂ ਮਾਂ ਦੀ ਉੱਥੋਂ ਅੱਖ ਬਣਵਾ ਦੂੰਗਾ ਸਾਰਾ ਕੁਝ ਫ੍ਰੀ ਚ, ਹੈਂ।
ਠੀਕ ਹੈ, ਧੰਨਵਾਦ ਮੰਤਰੀ ਸਾਹਿਬ।
ਕਰ ਗੱਲ ਨਾ ਕੀਤੀ।
ਆਵੇ ਇੱਥੇ ਨਾਲ ਹੀ ਆਵੇ ਗੱਡੀਆਂ ਖੜੀਆਂ ਯਾਰ, ਆਵੇ ਇੱਥੇ, ਆਵੇ ਆ ਇੱਥੇ।
ਤੇ ਤੂੰ ਵਾਪਸ ਆਉਣਾ ਨਾ? ਤੂੰ ਵਾਪਸ ਆਉਣਾ? ਚੱਲ ਫੋਨ ਲਾ ਉਹਨਾਂ ਨੂੰ ਫਿਰ ਛੇਤੀ। ਉੱਥੋਂ ਮੈਂ ਨਾ ਹੋਣਾ ਰਾਹ।
ਆਓ ਉੱਥੇ ਬਸਤੀ ਆ, ਕਿਸਨੇ ਵਾਲੀ ਬਸਤੀ ਵਾਲੇ ਲਿਆਉਂਦੇ ਨੇ।
ਉੱਥੇ ਲਾਉਂਦੇ ਹੋਣੇ ਨਾ।
ਨਹੀਂ, ਆ ਰਾਹ ਇਹ ਕੱਚਾ ਰਾਹ ਕਿ ਸੜਕ ਆ?
ਅੱਛਾ, ਉੱਥੇ ਆ। ਤੁਸੀਂ ਬਾਹਰ ਇਹ ਸੜਕ ਆ, ਆਜੋ ਆਪਾਂ ਉੱਥੇ ਚੱਲ ਜੀਏ। ਉੱਥੇ
ਆਜੋ ਨਾਲੇ ਆਜੋ, ਮਿਲਾਉਣੇ ਆਜੋ, ਆਜੋ।
ਆਜੋ, ਉੱਥੇ ਲਾਉਂਦੇ ਆ। ਤੁਸੀਂ ਉੱਥੇ ਲੈ ਆਉਣੀ ਤੇ ਬੋਟ ਉੱਥੋਂ ਛੱਡ ਲਾਂਗੇ ਪਰੇ ਨੂੰ। ਚੱਲ ਇੱਥੇ ਹੀ ਆ ਜਾਂਦੇ ਕੋਈ ਨੀ।
ਆ ਗਏ ਅਸੀਂ, ਇੱਥੇ ਹੀ ਆ ਗਏ।
ਧਿਆਨ ਨਾਲ, ਕੰਡੇ ਜਿਹੇ ਬੜੇ ਨੇ।
ਹੋਰ ਜੀ ਭਾਊ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਕੀ ਹਾਲ?
ਹੋਰ ਜੀ ਭਾਜੀ,
ਸੜਕ ਤੋਂ ਪਾਸੇ ਹੋ ਜਾ ਮਾਤਾ।
ਇਹ ਆਜੋ ਉੱਥੇ, ਆਜੋ ਉੱਥੇ ਆਵੇ, ਆਜੋ ਆਜੋ ਮਾਤਾ ਜੀ, ਆਜੋ।
ਆਜੋ ਇੱਥੇ ਆਪਾਂ ਨਾ ਦੂਜਾ ਲੰਬਰਦਾਰਾ ਮਾਰ ਕੇ ਲਾਉਣਾ। ਆਜੋ ਭਾਜੀ, ਇਹਨੂੰ ਆਜੋ।
ਲੈ, ਹੱਥ ਫੜ ਲਓ ਮਾਤਾ ਦਾ।
ਇਹਨਾਂ ਨੂੰ ਇੱਥੇ ਚੜਾ ਦਿੰਦੇ ਆ ਆਪਾਂ ਉਹਨਾਂ ਨੂੰ ਵਿੱਚ।
ਨਹੀਂ ਮਾਤਾ, ਉੱਥੇ ਆਪਾਂ ਲੈ ਚੱਲੀਏ ਪਾਸੇ ਕੇ ਆ ਚਾਨਣੇ ਲੈ ਚੱਲੀਏ, ਨਿਗਾਹ ਜੂ ਘੱਟ ਆ।
ਆਹ ਚੱਲ ਆਜੋ। ਆਹੋ, ਇਹ ਵੀ ਠੀਕ ਆ। ਹਾਂਜੀ ਹਾਂਜੀ, ਆਹੋ ਉਧਰੋਂ ਨਾਲ ਗੱਡੀ ਉਧਰੋਂ ਹੀ ਆਉਣੀ।
ਆਹੋ ਆਜੋ ਆਜੋ ਮਾਤਾ ਆਹੋ
ਗੱਡੀ ਖੜੀ ਆ। ਆਜੋ ਆਜੋ, ਤੁਰਿਓ, ਪੱਕੀ ਸੜਕ ਹੀ ਆ।
ਤਾਂ ਕੁੜੀ ਕਿੱਥੇ ਆ?
ਆਵੇ ਨਾਲ ਹੀ ਆ ਸਾਰੇ।
ਆਵੇ ਆ ਗਈ, ਆਜਾ ਪੁੱਤ, ਆਜੋ ਪੁੱਤ ਆਜੋ।
ਉਹ ਤਾਂ ਆਓ ਇੱਧਰ ਆ ਲੰਬਰਦਾਰਾ, ਆ ਲੈ ਆਓ ਬੱਚਿਆਂ ਨੂੰ ਕਹਾਂ।
ਉਹ ਭੈਣ ਨੂੰ ਲੈ ਆਓ ਯਾਰ, ਬੱਚਿਆਂ ਨੂੰ ਲੈ ਆਓ ਸਾਰਿਆਂ ਨੂੰ। ਇੱਕ
ਆਜੋ ਆਜੋ ਆਜੋ।
ਆਹ ਸੱਤੇ ਦਾ ਕੁੜੀ ਤੇ ਮੁੰਡਾ।
ਆਵੇ ਆਉਂਦੇ ਨਾਲ ਹੀ ਆ, ਨੰਬਰਦਾਰ ਨਾਲ ਹੀ ਆ, ਨੰਬਰਦਾਰ ਨਾਲ ਹੀ।
ਆਹੋ, ਨਾਲ ਹੀ ਆ ਸਾਰੇ ਬੱਚੇ ਨਾਲ ਹੀ ਆ। ਆਜੋ ਪੁੱਤ।
ਅੱਖਾਂ ਤੁਹਾਨੂੰ ਉਡੀਕ ਰਹੀਆਂ ਲੋਕਾਂ ਦੀਆਂ ਇਸ ਸਮੇਂ ਸਰਕਾਰ।
ਮੈਂ ਤੇ ਇਹੋ ਬੇਨਤੀ ਕਰੂੰਗਾ, ਮੈਂ ਵਿੱਚ ਨਾ ਹੁਣ ਘਰਾਂ ਦੇ ਵਿੱਚੋਂ ਹੋ ਕੇ ਆਏ ਆ। ਮੇਰੇ ਹਲਕੇ ਦਾ ਪਿੰਡ ਆ ਪਾਰਲੇ ਜੱਲੋਕੇ ਕਹਿ ਦਿੰਦੇ ਆ, ਇੱਕ ਸਾਡੇ ਬੰਨ ਤੋਂ ਪਰਲੇ ਬੰਨੇ ਆ ਜੱਲੋਕੇ, ਇੱਕ ਇਹ ਲਗਭਗ 4 ਕਿਲੋਮੀਟਰ ਅੱਗੇ ਆ ਜਾਂਦਾ ਦਰਿਆ ਦੇ ਵਿੱਚ।
ਜੀ।
ਤੇ ਉਹ ਸਾਰੇ ਹੀ ਪਰਿਵਾਰ ਨਾਲ ਲਗਭਗ ਮੇਰੇ ਹਿਸਾਬ ਨਾਲ 100 ਤੋਂ ਉੱਤੇ ਪਰਿਵਾਰ ਹੋਣਾ, 100 125 ਜਿਹੜਾ ਆਪਦੇ ਘਰਾਂ ਦੇ ਵਿੱਚ ਹੀ ਬੈਠਾ। ਉਦੋਂ ਗਾਂਹ ਆ ਜਾਂਦੇ ਆ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਪਿੰਡ, ਉਹਨਾਂ ਦੇ ਵਿੱਚ ਵੀ ਮੈਨੂੰ ਉਮੀਦ ਹੈ 100 125 ਪਰਿਵਾਰ ਹੋਰ ਬੈਠਾ ਜਿਹੜੇ ਪਿੰਡਾਂ ਦੇ ਬੈਕਾਂ ਬੜੀਆਂ ਵਾ। ਤੇ ਬੱਚੇ ਵੀ ਵਿੱਚ ਭਾਈ ਮੈਂ ਬੜਾ ਸਮਝਾਉਂਦਾ ਆ ਵੀ ਆਜੋ ਬਾਹਰ, ਤੇ ਉਹ ਛੋਟੇ ਛੋਟੇ ਬੱਚੇ ਵੀ ਜਿੱਦ ਕਰਕੇ ਬੈਠੇ ਆ ਵੀ ਅਸੀਂ ਘਰੋਂ ਨਹੀਂ ਜਾਣਾ।
ਘਰ ਛੱਡਣਾ ਬੜਾ ਔਖਾ ਹੈ ਜੀ, ਤੁਸੀਂ ਵੀ ਸਮਝਦੇ ਹੋ ਇਸ ਗੱਲ ਨੂੰ।
ਬੜਾ ਔਖਾ, ਬਿਲਕੁਲ ਬਿਲਕੁਲ ਬਿਲਕੁਲ। ਤੇ ਹੁਣ ਆ ਕੁਝ ਬੈਕਾਂ ਤੋਂ ਬੱਚੇ ਛੋਟੇ ਛੋਟੇ ਲੈ ਕੇ ਆਉਂਦੇ ਆ। ਤੇ ਅੱਗੇ ਮੈਂ ਗੱਲ ਕਰਦਾ ਹਟਿਆ, ਸਾਡੇ ਨਾ ਆਹ ਬਾਬੇ ਢਾਰਸਰ ਵਾਲੇ ਆ, ਸਾਡੇ ਹਲਕੇ ਦੇ ਵਿੱਚ ਹੀ ਉਹ ਪੈ ਜਾਂਦਾ ਗੁਰਦੁਆਰਾ ਸਾਹਿਬ। ਉੱਥੋਂ ਬਾਬਾ ਜੀ ਆਪਦਾ ਨਾ ਜਿਹੜਾ ਘੋੜਿਆਂ ਦਾ ਦਲ ਆ, ਰਸਤਾ ਦੇ ਦਈਏ ਲੰਘ ਲੈਂਦੀ ਆ। ਘੋੜਿਆਂ ਦਾ ਆਪਦਾ ਦਲ ਬੁਰਜ ਪੂਲੇ ਪਿੰਡ ਉਹਨਾਂ ਨੇ ਖੜਿਆ, ਉੱਥੇ ਨਾ ਭੱਠੇ ਲਈ ਉਹਨਾਂ ਆਪਦੇ ਘੋੜੇ ਬੱਧੇ। ਉਹ ਭੱਠੇ ਵਾਲਿਆਂ ਨੇ ਕਿਤੇ ਪੁਰਾਣਾ ਕੋਈ ਟੋਆ ਮਾਰਿਆ ਸੀ 5-4 ਫੁੱਟ ਦਾ, ਉਹ ਟੋਆ ਨਾ ਪੂਰਤਾ 'ਚ ਹੁਣ ਬਰਸਾਤ ਹੋਈ ਆ, ਉਹ ਕਿਤੇ ਪਾਣੀ ਖੜਾ ਤੇ ਬੱਚੇ ਛੋਟੇ ਕਿਤੇ 10-10 ਸਾਲ ਦੇ ਦੋ ਮੁੰਡੇ ਆਏ ਵੇਖਣ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਕਿਤੇ ਪੁਰਾਣਾ ਟੋਆ 'ਚ ਪਾਣੀ, ਉਹ ਵਿਚਾਰੇ ਕਿਤੇ ਘੋੜੇ ਵੇਂਦੇ ਉੱਚ ਡਿੱਗ ਪਏ ਤੇ ਉਹ ਡੁੱਬ ਕੇ ਦੋਵੇਂ ਬੱਚੇ ਮਰ ਗਏ। ਅੱਜ ਦੀ ਗੱਲ ਆ, ਹੁਣ ਤੋਂ 2 ਕੁ 3 ਘੰਟੇ ਪਹਿਲਾਂ ਦੀ। ਹੁਣ ਤੇ ਚਲੋ ਹਨੇਰਾ ਹੋ ਗਿਆ, ਉਦੋਂ ਅਜੇ ਪੂਰਾ ਚਾਨਣ ਸੀ। ਤੇ ਮੈਂ ਇਹ ਬੇਨਤੀ ਕਰਦਾ ਵਾਂ ਵੀ ਵੇਖੋ ਜਾਨ ਆ ਤੇ ਜਹਾਨ ਆ, ਬੱਚੇ ਸਭ ਤੋਂ ਵੱਡੀ ਆਪਣੀ ਜਾਇਦਾਦ ਆ।
ਕਰਨੈਲ ਮਰੀ ਆ
ਅਸੀਂ ਤੇ ਮਦਦ ਕਰਨੀ ਕਰਨੀ ਆ, ਸਰਕਾਰੀ ਤੌਰ ਤੇ ਵੀ ਆਪਦੇ ਕੋਲੋਂ ਵੀ ਕਰਾਂਗੇ, ਸਾਰਾ ਕੁਝ ਕਰਾਂਗੇ।
ਯੈਲੋ ਗਿਆ ਉਹਨਾਂ ਦਾ ਪਰਿਵਾਰ ਮਗਾ
ਪਰ ਵੇਖੋ ਜਿਹੜੇ ਦੋ ਬੱਚੇ ਚਲ ਗਏ ਆ, ਇਸ ਤਰ੍ਹਾਂ ਹੀ ਮੈਂ ਤਾਂ ਗੱਲ ਕਰਦਾ ਪਿਆ, ਘਰਾਂ 'ਚ ਹੋ ਕੇ ਆਏ ਆ, ਘੇਰੇ ਘੇਰੇ ਘਰਾਂ ਦੇ 8-8 10-10 ਫੁੱਟ ਪਾਣੀ ਲੱਗਾ।
ਤਕਰੀਬਨ ਘਰਾਂ 'ਚ ਪਾਣੀ ਵੀ ਵੜਿਆ, ਕੋਈ ਮੇਰੇ ਹਿਸਾਬ ਨਾਲ 10 ਕੁ ਘਰ ਹੋਣਗੇ ਜਿਹੜੇ ਬਹੁਤੇ ਉੱਚੇ ਜਿਨ੍ਹਾਂ 'ਚ ਪਾਣੀ ਨਹੀਂ ਵੜਿਆ। ਤੇ ਘੇਰੇ ਘੇਰੇ 8-8 ਫੁੱਟ ਪਾਣੀ ਹੈ। ਇਹ ਸੱਪ ਵੀ ਵਿੱਚ ਰੁੜ ਕੇ ਆਉਂਦੇ ਆ, ਹੋਰ ਕਈ ਜਾਨਵਰ ਰੁੜ ਕੇ ਆਉਂਦੇ ਆ ਤੇ ਹਰ ਜਾਨਵਰ ਨੂੰ ਇਹ ਹੁੰਦਾ ਵੀ ਮੈਂ ਸੁੱਕੇ ਪਾਸੇ ਜਾਵਾਂ। ਹਰ ਨੂੰ ਜਿਹੜਾ ਕੋਈ ਕੀੜਾ ਪਤੰਗਾ ਆਇਆ ਜਾਂ ਕੋਈ ਵਿੱਚ ਹੋ ਸਕਦਾ ਕੋਈ ਪਿੱਛੋਂ ਛੋਟਾ ਮਗਰਮੱਛ ਹੀ ਰੁੜ ਕੇ ਆ ਜੇ, ਕਿਉਂਕਿ ਦਰਿਆ ਆ, ਦਰਿਆ 'ਚ ਹਰ ਤਰ੍ਹਾਂ ਦਾ ਜਾਨਵਰ ਹੈਗਾ। ਤੇ ਬੱਚੇ ਜਿਹੜੇ ਆ ਵੇਖੋ, ਇਹ ਆਪਣਾ ਜਿਹੜਾ ਵਾ ਆਉਣ ਵਾਲਾ ਭਵਿੱਖ ਆ, ਇਹ ਬੱਚੇ ਸਾਡੀ ਸਭ ਤੋਂ ਵੱਡੀ ਜਾਇਦਾਦ ਬੱਚੇ ਆ। ਤੇ ਜੇ ਬੱਚੇ ਹੀ ਆਪਾਂ ਨਾ ਸੁਰੱਖਿਅਤ ਕੀਤੇ ਤੇ ਕੀ ਫਾਇਦਾ? ਮੈਂ ਤੁਹਾਡੇ ਜਰੀਏ ਇਹਨਾਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਵੇਂ ਉਹ ਦੋ ਬੱਚੇ ਘੜੀ ਦੇ ਘੁੱਸਿਆਂ 100 ਕੋਹ ਤੇ ਜਾ ਪਿਆ ਕੰਮ, ਵੀ ਜੇ ਬੱਚੇ ਘਰੋਂ ਬਾਹਰ ਖੇਡਦੇ ਖੇਡਦੇ ਪਾਣੀ ਚੱਲਦੇ, 10-10 ਫੁੱਟ ਤੇ ਪਾਣੀ ਹੈ, ਤੇ ਜੇ ਕੋਈ ਅਭੀ ਨਬੀ ਹੋ ਜੇ ਮੁੜ ਕੇ ਉਹ ਵੇਲਾ ਹੱਥ ਨਹੀਂ ਆਉਂਦਾ। ਤੁਸੀਂ ਵੀ ਇਹ ਸਾਰਿਆਂ ਨੂੰ ਬੇਨਤੀ ਕਰਿਓ, ਮੈਂ ਵੀ ਬੇਨਤੀ ਕਰਦਾ। ਅਸੀਂ ਜਿਹੜੀ ਬੋਟ ਆ, ਮੋਟਰ ਬੋਟ ਅਸੀਂ ਦੇਤੀ ਇਹਨਾਂ ਨੂੰ ਇੱਕ ਪੱਕੀ, ਵੀ ਆਪਦੇ ਬੱਚਿਆਂ ਨੂੰ ਰਾਤ ਨੂੰ ਜ਼ਰੂਰ ਬਾਹਰ ਕੱਢ ਲਓ। ਜੇ ਜਾਣਾ ਵੀ ਆ ਦਿਨੇ, ਘਰੇ ਪਿਆਰ ਆ ਮਾਂ ਪਿਓ ਨਾਲ, ਦਾਦੇ ਦਾਦੀ ਨਾਲ, ਬੱਚਿਆਂ ਦਾ ਮੋਹ ਤੇ ਬੜਾ ਜੁੜਿਆ। ਉਹ ਛੋਟੀਆਂ ਛੋਟੀਆਂ ਦੋ ਬੱਚੀਆਂ ਸੀ, ਇੱਕ ਲਗਭਗ 5-6 ਸਾਲ ਦੀ ਤੇ ਇੱਕ 9-10 ਸਾਲ ਦੀ ਹੋਣੀ ਹੈ। ਮੈਂ ਉਹਨਾਂ ਨੂੰ ਪਿਆਰ ਨਾਲ ਕਿਹਾ, ਮੈਂ ਕਿਹਾ ਪੁੱਤ ਅਸੀਂ ਤੁਹਾਡੇ ਦਾਦੇ ਦਾਦੀ ਨੂੰ, ਤੁਹਾਡੇ ਮੰਮੀ ਪਾਪਾ ਨੂੰ ਸਾਰਿਆਂ ਨੂੰ ਲੈਣ ਆਏ ਆ, ਲੈ ਚੱਲੇ ਆ ਤੇ ਆਓ ਚੱਲੀਏ। ਉਹ ਆਂਹਦੇ ਅਸੀਂ ਤੇ ਨਹੀਂ ਜਾਣਾ, ਮੰਮੀ ਪਾਪਾ ਦਾਦੇ ਦਾਦੀ ਨੂੰ ਲੈ ਜਾਓ ਸਾਰਿਆਂ ਨੂੰ, ਅਸੀਂ ਇੱਥੇ ਚਾਚੇ ਚਾਚੀ ਕੋਲ ਰਹਿ ਪਾਂਗੇ। ਵੀ ਮੋਹ ਤੇ ਬਣਿਆ ਹੁੰਦਾ ਘਰ ਨਾਲ, ਪਰਿਵਾਰ ਨਾਲ। ਆ ਹੁਣ ਲੈ ਕੇ ਆਏ ਸਮਝਾ ਬੁਝਾ ਕੇ, 5, 6, 7 ਬੱਚੇ ਆ ਤੇ ਇਹਨਾਂ ਲਈ ਵੇਖ ਕੇ ਤੋਰ ਤੁਰ ਪਊਗੀ ਤੇ ਚਾਹੀਦਾ ਤੇ ਇਹੋ ਹੀ ਆ ਵੀ ਬੱਚਿਆਂ ਨੂੰ ਸੁਰੱਖਿਅਤ।
ਭੁੱਲਰ ਸਾਹਿਬ।